ਪਤੀ ਪਤਨੀ ਜਿਹੜਾ ਸੜਕੀ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਔਰ ਇਸ ਹਾਦਸੇ ਦੇ ਵਿੱਚ ਪਤੀ ਦੀ ਮੌਕੇ ਤੇ ਹੀ ਜਾਨ ਚਲੀ ਜਾਂਦੀ ਹੈ। ਹਾਲਾਂਕਿ ਪਤਨੀ ਹੈ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਦਰਅਸਲ ਪੂਰਾ ਮਾਮਲਾ ਕੀ ਹੈ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ। ਤਾਂ ਬਿਲਕੁਲ ਸੜਕ ਕਿਨਾਰੇ ਇੱਕ ਗੱਡੀ, ਅਚਾਨਕ ਕਾਰ ਚਾਲਕ ਹੈ ਜਿਹੜਾ ਗੱਡੀ ਦੀ ਵਿੰਡੋ ਖੋਲ ਦਿੰਦਾ ਹੈ, ਜਿਸ ਦੇ ਵਿੱਚ ਬਾਈਕ ਤੇ ਸਵਾਰ ਪਤੀ ਪਤਨੀ ਜਿਹੜੇ ਟਕਰਾ ਜਾਂਦੇ ਨੇ। ਜਦੋਂ ਦੋਨੋਂ ਪਤੀ ਪਤਨੀ ਹੇਠਾਂ ਡਿੱਗਦੇ ਨੇ ਤਾਂ ਪਿੱਛੋਂ ਤੋਂ ਆ ਰਹੇ ਜ਼ਬਰਦਸਤ ਟਰੱਕ ਨੇ ਜਿਹੜਾ ਪਤੀ ਨੂੰ ਕੁਚਲ ਕੇ ਰੱਖ ਦਿੱਤਾ, ਤਾਂ ਜਿਸ ਤੋਂ ਬਾਅਦ ਪਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਮਹਿਲਾ ਦਾ ਜਿਹੜਾ ਇਲਾਜ ਚੱਲ ਰਿਹਾ, ਗੰਭੀਰ ਰੂਪ ਦੇ ਵਿੱਚ ਉਹ ਜ਼ਖਮੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਦਰਅਸਲ ਰਿਟਾਇਰਡ ਸੂਬੇਦਾਰ ਦੱਸਿਆ ਜਾ ਰਿਹਾ ਮ੍ਰਿਤਕ ਜਤਿੰਦਰ ਸਿੰਘ, ਜਿਸ ਦੀ ਉਮਰ ਮਹਿਜ਼ 50 ਸਾਲ ਦੱਸੀ ਜਾ ਰਹੀ ਹੈ, ਆਪਣੀ ਪਤਨੀ ਦੇ ਨਾਲ ਮੋਟਰਸਾਈਕਲ ਤੇ ਧਰਮਕੋਟ ਬੱਗਾ ਤੋਂ ਬਟਾਲਾ ਜਿਹੜਾ ਵਾਪਸ ਆ ਰਹੇ ਸੀ ਕਿ ਅਚਾਨਕ ਸੜਕ ਕਿਨਾਰੇ ਖੜੀ ਗੱਡੀ ਦੇ ਸਵਾਰ ਨੇ ਬਾਰੀ ਖੋਲ ਦਿੱਤੀ ਤੇ ਮ੍ਰਿਤਕ ਸੂਬੇਦਾਰ ਜਤਿੰਦਰ ਸਿੰਘ ਦਾ ਮੋਟਰਸਾਈਕਲ ਗੱਡੀ ਦੀ ਖੁੱਲੀ ਹੋਈ ਬਾਰੀ ਦੇ ਨਾਲ ਟਕਰਾ ਗਿਆ ਤੇ ਜਤਿੰਦਰ ਅਤੇ ਉਸ ਦੀ ਪਤਨੀ ਸੜਕ ਤੇ ਹੇਠਾਂ ਡਿੱਗੇ। ਪਿੱਛੋਂ ਆ ਰਿਹਾ ਟਰੱਕ ਜਤਿੰਦਰ ਸਿੰਘ ਦੇ ਉੱਪਰ ਦੀ ਗੁਜ਼ਰ ਗਿਆ, ਉਸ ਨੂੰ ਬੁਰੇ ਤਰੀਕੇ ਦੇ ਨਾਲ ਕੁਚਲ ਦਿੱਤਾ, ਜਿਸ ਕਾਰਨ ਰਿਟਾਇਰਡ ਸੂਬੇਦਾਰ ਜਤਿੰਦਰ ਸਿੰਘ ਦੀ ਮੌਤ ਹੋ ਗਈ। ਪਤਨੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ, ਉਸ ਨੂੰ ਇਲਾਜ ਲਈ ਅੰਮ੍ਰਿਤਸਰ ਰੈਫਰ ਤਾਂ ਕਰ ਦਿੱਤਾ ਗਿਆ, ਪਰ ਮ੍ਰਿਤਕ ਦੇ ਬੱਚੇ ਨੇ ਜਿਹੜੇ ਵਿਦੇਸ਼ ਰਹਿੰਦੇ ਨੇ। ਦੋਵੇਂ ਪਤੀ ਪਤਨੀ ਬਟਾਲਾ ਦੇ ਮੱਲੀ ਮਾਰਕੀਟ ਨਜ਼ਦੀਕ ਰਹਿੰਦੇ ਸੀ।
ਅੱਜ 2:30 ਵਜੇ ਸਾਡੇ ਕੋਲ ਇੱਕ ਬ੍ਰੌਡ ਡੈਡ ਪਰਸਨ ਦੀ ਇੱਕ ਆਈ ਸੀ, ਬ੍ਰੌਡ ਡੈਡ ਪਰਸਨ ਆਏ ਸੀਗੇ ਤੇ ਜਿੱਥੇ ਜਤਿੰਦਰ ਸਿੰਘ ਨਾਮ ਸਨ of Dharam Singh, ਠੀਕ ਹੈ, ਰੈਜ਼ੀਡੈਂਟ ਆਫ ਮੱਲੀ ਮਾਰਕੀਟ। ਇਹ ਅਕਰੈਂਸ ਸੀਗੀ ਧਰਮਕੋਟ 'ਚ ਇੱਕ ਰੋਡ ਸਾਈਡ ਐਕਸੀਡੈਂਟ ਦਾ ਇੱਕ ਹੋਇਆ ਸੀਗਾ ਤੇ ਉੱਥੋਂ ਬ੍ਰੌਡ ਡੈਡ ਪੇਸ਼ੈਂਟ ਲਿਆਂਦਾ ਗਿਆ ਸੀਗਾ। ਏਜ ਅਪਰੋਕਸੀਮੇਟਲੀ 50 ਕੁ ਸਾਲ ਹੈਗੀ ਸੀ। ਉਹ ਸਾਡੇ ਕੋਲ ਨਹੀਂ, ਉਹ ਰੈਫਰ ਕੀਤਾ ਗਿਆ ਅੰਮ੍ਰਿਤਸਰੋਂ ਜੋ ਐਸ ਪਰ ਉਹਨਾਂ ਦੇ। ਨਹੀਂ, ਉਹ ਸਾਡੇ ਕੋਲ ਨਹੀਂ, ਉਹ I think private ਕਿਸੇ ਹਸਪੀਟਲ ਹੈ। ਹਾਂਜੀ, ਸਾਡੇ ਕੋਲ ਬਸ ਬ੍ਰੌਡ ਡੈਡ ਪਏ ਜਤਿੰਦਰ ਸਿੰਘ ਨਾਮ ਦਾ ਇੱਕ ਲਿਆਂਦਾ ਗਿਆ।
ਇਹ ਸਾਡੇ ਪਿੰਡ ਦੇ ਅਠਵਾਲ ਦੇ ਵਾਸੀ ਨੇ, ਐਕਸ ਸੂਬੇਦਾਰ ਸਿੰਘ ਇਹ ਜਤਿੰਦਰ ਸਿੰਘ ਜੀ, ਠੀਕ ਹੈ, ਬਟਾਲਾ ਰਹਿੰਦੇ ਨੇ ਤੇ ਇਹ ਆਉਣ ਡੇ ਸੀਗੇ ਧਰਮਕੋਟ ਵੱਲੋਂ ਦੀ। ਇਹਨਾਂ ਦੇ ਮੋਟਰਸਾਈਕਲ ਦੇ ਅੱਗੇ ਇੱਕ ਗੱਡੀ ਖਲੋਤੀ ਹੈ, ਗੱਡੀ ਦੀ ਬਾਰੀ ਖੁੱਲੀ ਹੈ, ਬਾਰੀ ਵੱਜੀ ਇਹਨਾਂ ਦੇ ਤੇ ਇਹ ਡਿੱਗ ਪਏ ਨੇ। ਪਿੱਛੋਂ ਗੱਡੀ ਆਉਣ ਡਈ ਕੋਈ, ਜਿਹੜੇ ਦੱਸਣ ਮੁਤਾਬਕ ਹੈ ਕਿ ਉਹ ਉੱਤੋਂ ਦੀ ਇਹਨਾਂ ਦੇ ਲੰਘ ਗਈ ਹੈ। ਇਹਨਾਂ ਦੀ ਔਨ the spot death ਹੋ ਗਈ ਹੈ ਤੇ ਜਿਹੜੇ ਇਹਨਾਂ ਦੀ ਮਿਸਜ ਹੈ ਉਹ ਇਸ ਵੇਲੇ ਅਮਨਦੀਪ ਹਸਪੀਟਲ, ਅਜੇ ਪਤਾ ਨਹੀਂ ਉਹਨਾਂ ਦੀ ਕੀ ਕੰਡੀਸ਼ਨ ਹੈ। ਬੱਚੇ ਇਹਨਾਂ ਦੇ ਦੋਵੇਂ ਬਾਹਰ ਨੇ, ਮੰਮੀ ਡੈਡੀ ਇਹਨਾਂ ਦੇ ਦੀ ਡੈਥ ਹੋ ਗਈ ਹੈ। ਪਿੰਡ ਘਰ ਹੈਗਾ ਹੈ ਪਰ ਰਹਿੰਦੇ ਇਹ ਬਟਾਲੇ ਇੱਥੇ ਮੱਲੀ ਮਾਰਕੀਟ।
ਸਰ, ਕੰਮ ਕੁਮ ਕੀ ਕਰਦੇ?
ਸੂਬੇਦਾਰ ਮੇਜਰ, ਸੂਬੇਦਾਰ ਆਏ ਨੇ ਪੈਨਸ਼ਨ, ਹਾਂ।
ਤੇ ਕਿੱਥੇ ਕਰਕੇ ਐਕਸੀਡੈਂਟ?
ਇਹ ਆਪਣੇ ਧਰਮਕੋਟ, ਜਿੱਥੇ ਗੱਡੀਆਂ ਦੀ ਲਾਈਨ ਨਹੀਂ ਲੱਗੀ ਹੁੰਦੀ, ਜਿੱਥੋਂ ਆਪਾਂ ਚੋਰਾਂ ਵਾਲੀ ਨੂੰ ਟਰਨ ਹੁੰਦਾ ਹੈ, ਉਹਦੇ ਲਾਗੇ।
ਧਰਮਕੋਟ ਤੇ ਸਰ, ਕੰਪਲੇਂਟ ਵੀ ਕਰਾ?
ਕੰਪਲੇਂਟ ਹੁਣ ਅਸੀਂ ਤੇ ਸਾਰਾ ਕੀਤਾ ਹੈ। ਹੁਣ ਇਹਨਾਂ ਦਾ ਨਿੱਜੀ ਰਿਸ਼ਤਾ, ਖੂਨ ਦਾ ਰਿਸ਼ਤਾ ਜਿਹੜਾ, ਉਹਨੇ ਕੰਪਲੇਂਟ ਲਿਖਾਣੀ ਹੈ। ਅਸੀਂ ਪਿੰਡ ਵੱਲੋਂ ਆਏ ਹਾਂ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਮਸਾਂ ਹੀ 45 ਸਾਲ ਦੇ ਹੋਣ।
45 46 ਸਾਲ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਤੀ ਪਤਨੀ ਜਿਹੜਾ ਸੜਕੀ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਔਰ ਇਸ ਹਾਦਸੇ ਦੇ ਵਿੱਚ ਪਤੀ ਦੀ ਮੌਕੇ ਤੇ ਹੀ ਜਾਨ ਚਲੀ ਜਾਂਦੀ ਹੈ। ਹਾਲਾਂਕਿ ਪਤਨੀ ਹੈ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਦਰਅਸਲ ਪੂਰਾ ਮਾਮਲਾ ਕੀ ਹੈ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ। ਤਾਂ ਬਿਲਕੁਲ ਸੜਕ ਕਿਨਾਰੇ ਇੱਕ ਗੱਡੀ, ਅਚਾਨਕ ਕਾਰ ਚਾਲਕ ਹੈ ਜਿਹੜਾ ਗੱਡੀ ਦੀ ਵਿੰਡੋ ਖੋਲ ਦਿੰਦਾ ਹੈ, ਜਿਸ ਦੇ ਵਿੱਚ ਬਾਈਕ ਤੇ ਸਵਾਰ ਪਤੀ ਪਤਨੀ ਜਿਹੜੇ ਟਕਰਾ ਜਾਂਦੇ ਨੇ। ਜਦੋਂ ਦੋਨੋਂ ਪਤੀ ਪਤਨੀ ਹੇਠਾਂ ਡਿੱਗਦੇ ਨੇ ਤਾਂ ਪਿੱਛੋਂ ਤੋਂ ਆ ਰਹੇ ਜ਼ਬਰਦਸਤ ਟਰੱਕ ਨੇ ਜਿਹੜਾ ਪਤੀ ਨੂੰ ਕੁਚਲ ਕੇ ਰੱਖ ਦਿੱਤਾ, ਤਾਂ ਜਿਸ ਤੋਂ ਬਾਅਦ ਪਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਮਹਿਲਾ ਦਾ ਜਿਹੜਾ ਇਲਾਜ ਚੱਲ ਰਿਹਾ, ਗੰਭੀਰ ਰੂਪ ਦੇ ਵਿੱਚ ਉਹ ਜ਼ਖਮੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਦਰਅਸਲ ਰਿਟਾਇਰਡ ਸੂਬੇਦਾਰ ਦੱਸਿਆ ਜਾ ਰਿਹਾ ਮ੍ਰਿਤਕ ਜਤਿੰਦਰ ਸਿੰਘ, ਜਿਸ ਦੀ ਉਮਰ ਮਹਿਜ਼ 50 ਸਾਲ ਦੱਸੀ ਜਾ ਰਹੀ ਹੈ, ਆਪਣੀ ਪਤਨੀ ਦੇ ਨਾਲ ਮੋਟਰਸਾਈਕਲ ਤੇ ਧਰਮਕੋਟ ਬੱਗਾ ਤੋਂ ਬਟਾਲਾ ਜਿਹੜਾ ਵਾਪਸ ਆ ਰਹੇ ਸੀ ਕਿ ਅਚਾਨਕ ਸੜਕ ਕਿਨਾਰੇ ਖੜੀ ਗੱਡੀ ਦੇ ਸਵਾਰ ਨੇ ਬਾਰੀ ਖੋਲ ਦਿੱਤੀ ਤੇ ਮ੍ਰਿਤਕ ਸੂਬੇਦਾਰ ਜਤਿੰਦਰ ਸਿੰਘ ਦਾ ਮੋਟਰਸਾਈਕਲ ਗੱਡੀ ਦੀ ਖੁੱਲੀ ਹੋਈ ਬਾਰੀ ਦੇ ਨਾਲ ਟਕਰਾ ਗਿਆ ਤੇ ਜਤਿੰਦਰ ਅਤੇ ਉਸ ਦੀ ਪਤਨੀ ਸੜਕ ਤੇ ਹੇਠਾਂ ਡਿੱਗੇ। ਪਿੱਛੋਂ ਆ ਰਿਹਾ ਟਰੱਕ ਜਤਿੰਦਰ ਸਿੰਘ ਦੇ ਉੱਪਰ ਦੀ ਗੁਜ਼ਰ ਗਿਆ, ਉਸ ਨੂੰ ਬੁਰੇ ਤਰੀਕੇ ਦੇ ਨਾਲ ਕੁਚਲ ਦਿੱਤਾ, ਜਿਸ ਕਾਰਨ ਰਿਟਾਇਰਡ ਸੂਬੇਦਾਰ ਜਤਿੰਦਰ ਸਿੰਘ ਦੀ ਮੌਤ ਹੋ ਗਈ। ਪਤਨੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ, ਉਸ ਨੂੰ ਇਲਾਜ ਲਈ ਅੰਮ੍ਰਿਤਸਰ ਰੈਫਰ ਤਾਂ ਕਰ ਦਿੱਤਾ ਗਿਆ, ਪਰ ਮ੍ਰਿਤਕ ਦੇ ਬੱਚੇ ਨੇ ਜਿਹੜੇ ਵਿਦੇਸ਼ ਰਹਿੰਦੇ ਨੇ। ਦੋਵੇਂ ਪਤੀ ਪਤਨੀ ਬਟਾਲਾ ਦੇ ਮੱਲੀ ਮਾਰਕੀਟ ਨਜ਼ਦੀਕ ਰਹਿੰਦੇ ਸੀ।
ਅੱਜ 2:30 ਵਜੇ ਸਾਡੇ ਕੋਲ ਇੱਕ ਬ੍ਰੌਡ ਡੈਡ ਪਰਸਨ ਦੀ ਇੱਕ ਆਈ ਸੀ, ਬ੍ਰੌਡ ਡੈਡ ਪਰਸਨ ਆਏ ਸੀਗੇ ਤੇ ਜਿਸ 'ਚ ਜਤਿੰਦਰ ਸਿੰਘ ਨਾਮ ਸਨ of Dharam Singh, ਠੀਕ ਹੈ, ਰੈਜ਼ੀਡੈਂਟ ਆਫ ਮੱਲੀ ਮਾਰਕੀਟ, ਇਹ ਅਕਰੈਂਸ ਸੀਗੀ ਧਰਮਕੋਟ 'ਚ ਇੱਕ ਰੋਡ ਸਾਈਡ ਐਕਸੀਡੈਂਟ ਦਾ ਇੱਕ ਹੋਇਆ ਸੀਗਾ ਤੇ ਉੱਥੋਂ ਬ੍ਰੌਡ ਡੈਡ ਪੇਸ਼ੈਂਟ ਲਿਆਂਦਾ ਗਿਆ ਸੀਗਾ।
ਕਿੰਨੀ ਕੁ ਏਜ
ਏਜ ਅਪਰੋਕਸੀਮੇਟਲੀ 50 ਕੁ ਸਾਲ ਹੈਗੀ ਸੀ।
ਤੇ ਆ
ਉਹ ਸਾਡੇ ਕੋਲ ਨਹੀਂ, ਉਹ ਰੈਫਰ ਕੀਤਾ ਗਿਆ ਅੰਮ੍ਰਿਤਸਰੋਂ ਜੋ ਐਸ ਪਰ ਉਹਨਾਂ ਦੇ।
ਕੀ ਨਾਮ ਹੈ?
ਨਹੀਂ, ਉਹ ਸਾਡੇ ਕੋਲ ਨਹੀਂ, ਉਹ I think private ਕਿਸੇ ਹਸਪੀਟਲ ਲੈ ਕੇ ਗਏ।
ਤੁਹਾਡੇ ਕੋਲ ਡੈਡੀ ਹੈ?
ਹਾਂਜੀ, ਸਾਡੇ ਕੋਲ ਬਸ ਬ੍ਰੌਡ ਡੈਡ ਪਏ ਜਤਿੰਦਰ ਸਿੰਘ ਨਾਮ ਦਾ ਇੱਕ ਲਿਆਂਦਾ ਗਿਆ।
ਇਹ ਸਾਡੇ ਪਿੰਡ ਦੇ ਅਠਵਾਲ ਦੇ ਵਾਸੀ ਨੇ, ਐਕਸ ਸੂਬੇਦਾਰ ਸਿੰਘ ਇਹ ਜਤਿੰਦਰ ਸਿੰਘ ਜੀ, ਠੀਕ ਹੈ, ਬਟਾਲਾ ਰਹਿੰਦੇ ਨੇ ਤੇ ਇਹ ਆਉਣ ਡੇ ਸੀਗੇ ਧਰਮਕੋਟ ਵੱਲੋਂ ਦੀ। ਇਹਨਾਂ ਦੇ ਮੋਟਰਸਾਈਕਲ ਦੇ ਅੱਗੇ ਇੱਕ ਗੱਡੀ ਖਲੋਤੀ ਹੈ, ਗੱਡੀ ਦੀ ਬਾਰੀ ਖੁੱਲੀ ਹੈ, ਬਾਰੀ ਵੱਜੀ ਇਹਨਾਂ ਦੇ ਤੇ ਇਹ ਡਿੱਗ ਪਏ ਨੇ। ਪਿੱਛੋਂ ਗੱਡੀ ਆਉਣ ਡਈ ਕੋਈ, ਜਿਹੜੇ ਦੱਸਣ ਮੁਤਾਬਕ ਹੈ ਕਿ ਉਹ ਉੱਤੋਂ ਦੀ ਇਹਨਾਂ ਦੇ ਲੰਘ ਗਈ ਹੈ। ਇਹਨਾਂ ਦੀ ਔਨ the spot death ਹੋ ਗਈ ਹੈ ਤੇ ਜਿਹੜੇ ਇਹਨਾਂ ਦੀ ਮਿਸਜ ਹੈ ਉਹ ਇਸ ਵੇਲੇ ਅਮਨਦੀਪ ਹਸਪੀਟਲ, ਅਜੇ ਪਤਾ ਨਹੀਂ ਉਹਨਾਂ ਦੀ ਕੀ ਕੰਡੀਸ਼ਨ ਹੈ। ਬੱਚੇ ਇਹਨਾਂ ਦੇ ਦੋਵੇਂ ਬਾਹਰ ਨੇ, ਮੰਮੀ ਡੈਡੀ ਇਹਨਾਂ ਦੇ ਦੀ ਡੈਥ ਹੋ ਗਈ ਹੈ। ਪਿੰਡ ਘਰ ਹੈਗਾ ਹੈ ਪਰ ਰਹਿੰਦੇ ਇਹ ਬਟਾਲੇ ਇੱਥੇ ਮੱਲੀ ਮਾਰਕੀਟ।
ਮੱਲੀ ਮਾਰ। ਸਰ, ਕੰਮ ਕੁਮ ਕੀ ਕਰਦੇ?
ਸੂਬੇਦਾਰ ਮੇਜਰ, ਸੂਬੇਦਾਰ ਆਏ ਨੇ ਪੈਨਸ਼ਨ, ਹਾਂ।
ਤੇ ਕਿੱਥੇ ਕਰਕੇ ਹੋਇਆ ਐਕਸੀਡੈਂਟ?
ਇਹ ਆਪਣੇ ਧਰਮਕੋਟ, ਜਿੱਥੇ ਗੱਡੀਆਂ ਦੀ ਲਾਈਨ ਨਹੀਂ ਲੱਗੀ ਹੁੰਦੀ, ਜਿੱਥੋਂ ਆਪਾਂ ਚੋਰਾਂ ਵਾਲੀ ਨੂੰ ਟਰਨ ਹੁੰਦਾ ਹੈ, ਉਹਦੇ ਲਾਗੇ।
ਧਰਮਕੋਟ। ਹਾਂਜੀ, ਧਰਮਕੋਟ ਜਗ੍ਹਾ ਤੇ। ਹਾਂਜੀ ਹਾਂਜੀ।
ਤੇ ਸਰ, ਕੰਪਲੇਂਟ ਵਗੈਰਾ?
ਕੰਪਲੇਂਟ ਹੁਣ ਅਸੀਂ ਤੇ ਸਾਰਾ ਕੀਤਾ ਹੈ। ਹੁਣ ਇਹਨਾਂ ਦਾ ਨਿੱਜੀ ਰਿਸ਼ਤਾ, ਖੂਨ ਦਾ ਰਿਸ਼ਤਾ ਜਿਹੜਾ, ਉਹਨੇ ਕੰਪਲੇਂਟ ਲਿਖਾਣੀ ਹੈ। ਅਸੀਂ ਪਿੰਡ ਵੱਲੋਂ ਆਏ ਹਾਂ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਮਸਾਂ ਹੀ 45 ਸਾਲ ਦੇ ਹੋਏ, 45 46 ਸਾਲ ਜੀ।
46 ਸਾਲ, 46 ਸਾਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਤੀ ਪਤਨੀ ਜਿਹੜਾ ਸੜਕੀ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਔਰ ਇਸ ਹਾਦਸੇ ਦੇ ਵਿੱਚ ਪਤੀ ਦੀ ਮੌਕੇ ਤੇ ਹੀ ਜਾਨ ਚਲੀ ਜਾਂਦੀ ਹੈ। ਹਾਲਾਂਕਿ ਪਤਨੀ ਹੈ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਦਰਅਸਲ ਪੂਰਾ ਮਾਮਲਾ ਕੀ ਹੈ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ। ਤਾਂ ਬਿਲਕੁਲ ਸੜਕ ਕਿਨਾਰੇ ਇੱਕ ਗੱਡੀ, ਅਚਾਨਕ ਕਾਰ ਚਾਲਕ ਹੈ ਜਿਹੜਾ ਗੱਡੀ ਦੀ ਵਿੰਡੋ ਖੋਲ ਦਿੰਦਾ ਹੈ, ਜਿਸ ਦੇ ਵਿੱਚ ਬਾਈਕ ਤੇ ਸਵਾਰ ਪਤੀ ਪਤਨੀ ਜਿਹੜੇ ਟਕਰਾ ਜਾਂਦੇ ਨੇ। ਜਦੋਂ ਦੋਨੋਂ ਪਤੀ ਪਤਨੀ ਹੇਠਾਂ ਡਿੱਗਦੇ ਨੇ ਤਾਂ ਪਿੱਛੋਂ ਤੋਂ ਆ ਰਹੇ ਜ਼ਬਰਦਸਤ ਟਰੱਕ ਨੇ ਜਿਹੜਾ ਪਤੀ ਨੂੰ ਕੁਚਲ ਕੇ ਰੱਖ ਦਿੱਤਾ, ਤਾਂ ਜਿਸ ਤੋਂ ਬਾਅਦ ਪਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਮਹਿਲਾ ਦਾ ਜਿਹੜਾ ਇਲਾਜ ਚੱਲ ਰਿਹਾ, ਗੰਭੀਰ ਰੂਪ ਦੇ ਵਿੱਚ ਉਹ ਜ਼ਖਮੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਦਰਅਸਲ ਰਿਟਾਇਰਡ ਸੂਬੇਦਾਰ ਦੱਸਿਆ ਜਾ ਰਿਹਾ ਮ੍ਰਿਤਕ ਜਤਿੰਦਰ ਸਿੰਘ, ਜਿਸ ਦੀ ਉਮਰ ਮਹਿਜ਼ 50 ਸਾਲ ਦੱਸੀ ਜਾ ਰਹੀ ਹੈ, ਆਪਣੀ ਪਤਨੀ ਦੇ ਨਾਲ ਮੋਟਰਸਾਈਕਲ ਤੇ ਧਰਮਕੋਟ ਬੱਗਾ ਤੋਂ ਬਟਾਲਾ ਜਿਹੜਾ ਵਾਪਸ ਆ ਰਹੇ ਸੀ ਕਿ ਅਚਾਨਕ ਸੜਕ ਕਿਨਾਰੇ ਖੜੀ ਗੱਡੀ ਦੇ ਸਵਾਰ ਨੇ ਬਾਰੀ ਖੋਲ ਦਿੱਤੀ ਤੇ ਮ੍ਰਿਤਕ ਸੂਬੇਦਾਰ ਜਤਿੰਦਰ ਸਿੰਘ ਦਾ ਮੋਟਰਸਾਈਕਲ ਗੱਡੀ ਦੀ ਖੁੱਲੀ ਹੋਈ ਬਾਰੀ ਦੇ ਨਾਲ ਟਕਰਾ ਗਿਆ ਤੇ ਜਤਿੰਦਰ ਅਤੇ ਉਸ ਦੀ ਪਤਨੀ ਸੜਕ ਤੇ ਹੇਠਾਂ ਡਿੱਗੇ। ਪਿੱਛੋਂ ਆ ਰਿਹਾ ਟਰੱਕ ਜਤਿੰਦਰ ਸਿੰਘ ਦੇ ਉੱਪਰ ਦੀ ਗੁਜ਼ਰ ਗਿਆ, ਉਸ ਨੂੰ ਬੁਰੇ ਤਰੀਕੇ ਦੇ ਨਾਲ ਕੁਚਲ ਦਿੱਤਾ, ਜਿਸ ਕਾਰਨ ਰਿਟਾਇਰਡ ਸੂਬੇਦਾਰ ਜਤਿੰਦਰ ਸਿੰਘ ਦੀ ਮੌਤ ਹੋ ਗਈ। ਪਤਨੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ, ਉਸ ਨੂੰ ਇਲਾਜ ਲਈ ਅੰਮ੍ਰਿਤਸਰ ਰੈਫਰ ਤਾਂ ਕਰ ਦਿੱਤਾ ਗਿਆ, ਪਰ ਮ੍ਰਿਤਕ ਦੇ ਬੱਚੇ ਨੇ ਜਿਹੜੇ ਵਿਦੇਸ਼ ਰਹਿੰਦੇ ਨੇ। ਦੋਵੇਂ ਪਤੀ ਪਤਨੀ ਬਟਾਲਾ ਦੇ ਮੱਲੀ ਮਾਰਕੀਟ ਨਜ਼ਦੀਕ ਰਹਿੰਦੇ ਸੀ।
ਅੱਜ 2:30 ਵਜੇ ਸਾਡੇ ਕੋਲ ਇੱਕ ਬ੍ਰੌਡ ਡੈਡ ਪਰਸਨ ਦੀ ਇੱਕ ਆਈ ਸੀ, ਬ੍ਰੌਡ ਡੈਡ ਪਰਸਨ ਆਏ ਸੀਗੇ ਤੇ ਜਿਹ 'ਚ ਜਤਿੰਦਰ ਸਿੰਘ ਨਾਮ ਸਨ of Dharam Singh, ਠੀਕ ਹੈ, ਰੈਜ਼ੀਡੈਂਟ ਆਫ ਮੱਲੀ ਮਾਰਕੀਟ। ਇਹ ਅਕਰੈਂਸ ਸੀਗੀ ਧਰਮਕੋਟ 'ਚ ਇੱਕ ਰੋਡ ਸਾਈਡ ਐਕਸੀਡੈਂਟ ਦਾ ਇੱਕ ਹੋਇਆ ਸੀਗਾ ਤੇ ਉੱਥੋਂ ਬ੍ਰੌਡ ਡੈਡ ਪੇਸ਼ੈਂਟ ਲਿਆਂਦਾ ਗਿਆ ਸੀਗਾ।
ਕਿੰਨੀ ਦੇਰ ਦਾ?
ਏਜ ਅਪਰੋਕਸੀਮੇਟਲੀ 50 ਕੁ ਸਾਲ ਹੈਗੀ ਸੀ।
ਤੇ ਆ
ਉਹ ਸਾਡੇ ਕੋਲ ਨਹੀਂ, ਉਹ ਰੈਫਰ ਕੀਤਾ ਗਿਆ ਅੰਮ੍ਰਿਤਸਰੋਂ ਜੋ ਐਸ ਪਰ ਉਹਨਾਂ ਦੇ ਨਹੀਂ, ਉਹ ਸਾਡੇ ਕੋਲ ਨਹੀਂ, ਉਹ I think private ਕਿਸੇ ਹਸਪੀਟਲ ਲੈ ਕੇ ਗਏ।
ਕੀ ਕੀ ਨਾਮ ਹੈ? ਤੁਹਾਡੇ ਕੋਲ ਡੈਡੀ ਹੈ?
ਹਾਂਜੀ, ਸਾਡੇ ਕੋਲ ਬਸ ਬ੍ਰੌਡ ਡੈਡ ਪਏ ਜਤਿੰਦਰ ਸਿੰਘ ਨਾਮ ਦਾ ਇੱਕ ਲਿਆਂਦਾ ਗਿਆ ਬਸ।
ਇਹ ਸਾਡੇ ਪਿੰਡ ਦੇ ਅਠਵਾਲ ਦੇ ਵਾਸੀ ਨੇ, ਐਕਸ ਸੂਬੇਦਾਰ ਸਿੰਘ ਇਹ ਜਤਿੰਦਰ ਸਿੰਘ ਜੀ, ਠੀਕ ਹੈ, ਬਟਾਲਾ ਰਹਿੰਦੇ ਨੇ ਤੇ ਇਹ ਆਉਣ ਡੇ ਸੀਗੇ ਧਰਮਕੋਟ ਵੱਲੋਂ ਦੀ। ਇਹਨਾਂ ਦੇ ਮੋਟਰਸਾਈਕਲ ਦੇ ਅੱਗੇ ਇੱਕ ਗੱਡੀ ਖਲੋਤੀ ਹੈ, ਗੱਡੀ ਦੀ ਬਾਰੀ ਖੁੱਲੀ ਹੈ, ਬਾਰੀ ਵੱਜੀ ਇਹਨਾਂ ਦੇ ਤੇ ਇਹ ਡਿੱਗ ਪਏ ਨੇ। ਪਿੱਛੋਂ ਗੱਡੀ ਆਉਣ ਡਈ ਕੋਈ, ਜਿਹੜੇ ਦੱਸਣ ਮੁਤਾਬਕ ਹੈ ਕਿ ਉਹ ਉੱਤੋਂ ਦੀ ਇਹਨਾਂ ਦੇ ਲੰਘ ਗਈ ਹੈ। ਇਹਨਾਂ ਦੀ ਔਨ the spot death ਹੋ ਗਈ ਹੈ ਤੇ ਜਿਹੜੇ ਇਹਨਾਂ ਦੀ ਮਿਸਜ ਹੈ, ਉਹ ਇਸ ਵੇਲੇ ਅਮਨਦੀਪ ਹਸਪੀਟਲ। ਅਜੇ ਪਤਾ ਨਹੀਂ ਉਹਨਾਂ ਦੀ ਕੀ ਕੰਡੀਸ਼ਨ ਹੈ। ਬੱਚੇ ਇਹਨਾਂ ਦੇ ਦੋਵੇਂ ਬਾਹਰ ਨੇ, ਮੰਮੀ ਡੈਡੀ ਇਹਨਾਂ ਦੀ ਡੈਥ ਹੋ ਗਈ ਹੈ। ਪਿੰਡ ਘਰ ਹੈਗਾ ਹੈ, ਪਰ ਰਹਿੰਦੇ ਇਹ ਬਟਾਲੇ ਇੱਥੇ ਮੱਲੀ ਮਾਰਕੀਟ।
ਮੱਲੀ ਮਾਰ। ਸਰ, ਕੰਮ ਕੁਮ ਕੀ ਕਰਦੇ?
ਸੂਬੇਦਾਰ ਮੇਜਰ, ਸੂਬੇਦਾਰ ਆਏ ਨੇ ਪੈਨਸ਼ਨ, ਹਾਂ।
ਰਿਟਾਇਰ। ਤੇ ਕਿੱਥੇ ਕਰਕੇ ਐਕਸੀਡੈਂਟ?
ਇਹ ਆਪਣੇ ਧਰਮਕੋਟ, ਜਿੱਥੇ ਗੱਡੀਆਂ ਦੀ ਲਾਈਨ ਨਹੀਂ ਲੱਗੀ ਹੁੰਦੀ, ਜਿੱਥੋਂ ਆਪਾਂ ਚੋਰਾਂ ਵਾਲੀ ਨੂੰ ਟਰਨ ਹੁੰਦਾ ਹੈ, ਉਹਦੇ ਲਾਗੇ।
ਧਰਮਕੋਟ। ਹਾਂਜੀ, ਧਰਮਕੋਟ ਜਗ੍ਹਾ ਤੇ। ਹਾਂਜੀ ਹਾਂਜੀ। ਤੇ ਸਰ, ਕੰਪਲੀਟ ਵੀ ਕਰਾਂ?
ਕੰਪਲੇਂਟ ਹੁਣ ਅਸੀਂ ਤੇ ਸਾਰਾ ਕੀਤਾ ਹੈ। ਹੁਣ ਇਹਨਾਂ ਦਾ ਨਿੱਜੀ ਰਿਸ਼ਤਾ, ਖੂਨ ਦਾ ਰਿਸ਼ਤਾ ਜਿਹੜਾ, ਉਹਨੇ ਕੰਪਲੇਂਟ ਲਿਖਾਣੀ ਹੈ। ਅਸੀਂ ਪਿੰਡ ਵੱਲੋਂ ਆਏ ਹਾਂ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਮਸਾਂ ਹੀ 45 ਸਾਲ ਦੇ ਹੋਣ, 45 46 ਸਾਲ ਦੀ।
46 ਸਾਲ, 46 ਸਾਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਤੀ ਪਤਨੀ ਜਿਹੜਾ ਸੜਕੀ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਔਰ ਇਸ ਹਾਦਸੇ ਦੇ ਵਿੱਚ ਪਤੀ ਦੀ ਮੌਕੇ ਤੇ ਹੀ ਜਾਨ ਚਲੀ ਜਾਂਦੀ ਹੈ। ਹਾਲਾਂਕਿ ਪਤਨੀ ਹੈ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਦਰਅਸਲ ਪੂਰਾ ਮਾਮਲਾ ਕੀ ਹੈ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ। ਤਾਂ ਬਿਲਕੁਲ ਸੜਕ ਕਿਨਾਰੇ ਇੱਕ ਗੱਡੀ, ਅਚਾਨਕ ਕਾਰ ਚਾਲਕ ਹੈ ਜਿਹੜਾ ਗੱਡੀ ਦੀ ਵਿੰਡੋ ਖੋਲ ਦਿੰਦਾ ਹੈ, ਜਿਸ ਦੇ ਵਿੱਚ ਬਾਈਕ ਤੇ ਸਵਾਰ ਪਤੀ ਪਤਨੀ ਜਿਹੜੇ ਟਕਰਾ ਜਾਂਦੇ ਨੇ। ਜਦੋਂ ਦੋਨੋਂ ਪਤੀ ਪਤਨੀ ਹੇਠਾਂ ਡਿੱਗਦੇ ਨੇ ਤਾਂ ਪਿੱਛੋਂ ਤੋਂ ਆ ਰਹੇ ਜ਼ਬਰਦਸਤ ਟਰੱਕ ਨੇ ਜਿਹੜਾ ਪਤੀ ਨੂੰ ਕੁਚਲ ਕੇ ਰੱਖ ਦਿੱਤਾ, ਤਾਂ ਜਿਸ ਤੋਂ ਬਾਅਦ ਪਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਮਹਿਲਾ ਦਾ ਜਿਹੜਾ ਇਲਾਜ ਚੱਲ ਰਿਹਾ, ਗੰਭੀਰ ਰੂਪ ਦੇ ਵਿੱਚ ਉਹ ਜ਼ਖਮੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਦਰਅਸਲ ਰਿਟਾਇਰਡ ਸੂਬੇਦਾਰ ਦੱਸਿਆ ਜਾ ਰਿਹਾ ਮ੍ਰਿਤਕ ਜਤਿੰਦਰ ਸਿੰਘ, ਜਿਸ ਦੀ ਉਮਰ ਮਹਿਜ਼ 50 ਸਾਲ ਦੱਸੀ ਜਾ ਰਹੀ ਹੈ, ਆਪਣੀ ਪਤਨੀ ਦੇ ਨਾਲ ਮੋਟਰਸਾਈਕਲ ਤੇ ਧਰਮਕੋਟ ਬੱਗਾ ਤੋਂ ਬਟਾਲਾ ਜਿਹੜਾ ਵਾਪਸ ਆ ਰਹੇ ਸੀ ਕਿ ਅਚਾਨਕ ਸੜਕ ਕਿਨਾਰੇ ਖੜੀ ਗੱਡੀ ਦੇ ਸਵਾਰ ਨੇ ਬਾਰੀ ਖੋਲ ਦਿੱਤੀ ਤੇ ਮ੍ਰਿਤਕ ਸੂਬੇਦਾਰ ਜਤਿੰਦਰ ਸਿੰਘ ਦਾ ਮੋਟਰਸਾਈਕਲ ਗੱਡੀ ਦੀ ਖੁੱਲੀ ਹੋਈ ਬਾਰੀ ਦੇ ਨਾਲ ਟਕਰਾ ਗਿਆ ਤੇ ਜਤਿੰਦਰ ਅਤੇ ਉਸ ਦੀ ਪਤਨੀ ਸੜਕ ਤੇ ਹੇਠਾਂ ਡਿੱਗੇ। ਪਿੱਛੋਂ ਆ ਰਿਹਾ ਟਰੱਕ ਜਤਿੰਦਰ ਸਿੰਘ ਦੇ ਉੱਪਰ ਦੀ ਗੁਜ਼ਰ ਗਿਆ, ਉਸ ਨੂੰ ਬੁਰੇ ਤਰੀਕੇ ਦੇ ਨਾਲ ਕੁਚਲ ਦਿੱਤਾ, ਜਿਸ ਕਾਰਨ ਰਿਟਾਇਰਡ ਸੂਬੇਦਾਰ ਜਤਿੰਦਰ ਸਿੰਘ ਦੀ ਮੌਤ ਹੋ ਗਈ। ਪਤਨੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ, ਉਸ ਨੂੰ ਇਲਾਜ ਲਈ ਅੰਮ੍ਰਿਤਸਰ ਰੈਫਰ ਤਾਂ ਕਰ ਦਿੱਤਾ ਗਿਆ, ਪਰ ਮ੍ਰਿਤਕ ਦੇ ਬੱਚੇ ਨੇ ਜਿਹੜੇ ਵਿਦੇਸ਼ ਰਹਿੰਦੇ ਨੇ। ਦੋਵੇਂ ਪਤੀ ਪਤਨੀ ਬਟਾਲਾ ਦੇ ਮੱਲੀ ਮਾਰਕੀਟ ਨਜ਼ਦੀਕ ਰਹਿੰਦੇ ਸੀ।
ਅੱਜ 2:30 ਵਜੇ ਸਾਡੇ ਕੋਲ ਇੱਕ ਬ੍ਰੌਡ ਡੈਡ ਪਰਸਨ ਦੀ ਇੱਕ ਆਈ ਸੀ, ਬ੍ਰੌਡ ਡੈਡ ਪਰਸਨ ਆਏ ਸੀਗੇ ਤੇ ਜਿਹ 'ਚ ਜਤਿੰਦਰ ਸਿੰਘ ਨਾਮ ਸਨ of Dharam Singh, ਠੀਕ ਹੈ, ਰੈਜ਼ੀਡੈਂਟ ਆਫ ਮੱਲੀ ਮਾਰਕੀਟ। ਇਹ ਅਕਰੈਂਸ ਸੀਗੀ ਧਰਮਕੋਟ 'ਚ ਇੱਕ ਰੋਡ ਸਾਈਡ ਐਕਸੀਡੈਂਟ ਦਾ ਇੱਕ ਹੋਇਆ ਸੀਗਾ ਤੇ ਉੱਥੋਂ ਬ੍ਰੌਡ ਡੈਡ ਪੇਸ਼ੈਂਟ ਲਿਆਂਦਾ ਗਿਆ ਸੀਗਾ।
ਕਿੰਨੀ ਕੁ ਏਜ
ਏਜ ਅਪਰੋਕਸੀਮੇਟਲੀ 50 ਕੁ ਸਾਲ ਹੈਗੀ ਸੀ।
ਤੇ ਆ
ਉਹ ਸਾਡੇ ਕੋਲ ਨਹੀਂ, ਉਹ ਰੈਫਰ ਕੀਤਾ ਗਿਆ ਅੰਮ੍ਰਿਤਸਰੋਂ ਜੋ ਐਸ ਪਰ ਉਹਨਾਂ ਦੇ।
ਕੀ ਕੀ ਨਾਮ ਹੈ?
ਨਹੀਂ, ਉਹ ਸਾਡੇ ਕੋਲ ਨਹੀਂ, ਉਹ I think private ਕਿਸੇ ਹਸਪੀਟਲ ਲੈ ਕੇ ਗਏ।
ਤੁਹਾਡੇ ਕੋਲ ਡੈਡੀ ਹੈ?
ਹਾਂਜੀ, ਸਾਡੇ ਕੋਲ ਬਸ ਬ੍ਰੌਡ ਡੈਡ ਪਏ ਜਤਿੰਦਰ ਸਿੰਘ ਨਾਮ ਦਾ ਇੱਕ ਲਿਆਂਦਾ ਗਿਆ।
ਇਹ ਸਾਡੇ ਪਿੰਡ ਦੇ ਅਠਵਾਲ ਦੇ ਵਾਸੀ ਨੇ, ਐਕਸ ਸੂਬੇਦਾਰ ਸਿੰਘ ਇਹ ਜਤਿੰਦਰ ਸਿੰਘ ਜੀ, ਠੀਕ ਹੈ, ਬਟਾਲਾ ਰਹਿੰਦੇ ਨੇ ਤੇ ਇਹ ਆਉਣ ਡੇ ਸੀਗੇ ਧਰਮਕੋਟ ਵੱਲੋਂ ਦੀ। ਇਹਨਾਂ ਦੇ ਮੋਟਰਸਾਈਕਲ ਦੇ ਅੱਗੇ ਇੱਕ ਗੱਡੀ ਖਲੋਤੀ ਹੈ, ਗੱਡੀ ਦੀ ਬਾਰੀ ਖੁੱਲੀ ਹੈ, ਬਾਰੀ ਵੱਜੀ ਇਹਨਾਂ ਦੇ ਤੇ ਇਹ ਡਿੱਗ ਪਏ ਨੇ।
ਪਿੱਛੋਂ ਗੱਡੀ ਆਉਣ ਡਈ ਕੋਈ, ਜਿਹੜੇ ਦੱਸਣ ਮੁਤਾਬਕ ਹੈ ਕਿ ਉਹ ਉੱਤੋਂ ਦੀ ਇਹਨਾਂ ਨੇ ਲੰਘ ਗਈ ਹੈ। ਇਹਨਾਂ ਦੀ ਔਨ the spot death ਹੋ ਗਈ ਹੈ ਤੇ ਜਿਹੜੇ ਇਹਨਾਂ ਦੀ ਮਿਸਜ ਹੈ, ਉਹ ਇਸ ਵੇਲੇ ਅਮਨਦੀਪ ਹਸਪੀਟਲ। ਅਜੇ ਪਤਾ ਨਹੀਂ ਉਹਨਾਂ ਦੀ ਕੀ ਕੰਡੀਸ਼ਨ ਹੈ। ਬੱਚੇ ਇਹਨਾਂ ਦੇ ਦੋਵੇਂ ਬਾਹਰ ਨੇ, ਮੰਮੀ ਡੈਡੀ ਇਹਨਾਂ ਦੇ ਦੀ ਡੈਥ ਹੋ ਗਈ ਹੈ। ਪਿੰਡ ਘਰ ਹੈਗਾ ਹੈ, ਪਰ ਰਹਿੰਦੇ ਇਹ ਬਟਾਲੇ ਇੱਥੇ ਮੱਲੀ ਮਾਰਕੀਟ।
ਮੱਲੀ ਮਾਰ।
ਸਰ, ਕੰਮ ਕੁਮ ਕੀ ਕਰਦੇ?
ਸੂਬੇਦਾਰ ਮੇਜਰ, ਸੂਬੇਦਾਰ ਆਏ ਨੇ ਪੈਨਸ਼ਨ, ਹਾਂ।
ਤੇ ਕਿੱਥੇ ਕਰਕੇ ਹੋਇਆ ਐਕਸੀਡੈਂਟ?
ਇਹ ਆਪਣੇ ਧਰਮਕੋਟ, ਜਿੱਥੇ ਗੱਡੀਆਂ ਦੀ ਲਾਈਨ ਨਹੀਂ ਲੱਗੀ ਹੁੰਦੀ,
ਧਰਮਕੋਟ।
ਹਾਂਜੀ।
ਧਰਮਕੋਟ ਜਗ੍ਹਾ ਦੇ।
ਜਿੱਥੋਂ ਆਪਾਂ ਚੋਰਾਂ ਵਾਲੀ ਨੂੰ ਟਰਨ ਹੁੰਦਾ ਹੈ, ਉਹਦੇ ਲਾਗੇ।
ਹਾਂਜੀ। ਤੇ ਸਰ, ਕੰਪਲੇਂਟ ਵਗੈਰਾ?
ਕੰਪਲੀਟ ਹੁਣ ਅਸੀਂ ਤੇ ਸਾਰਾ ਕੀਤਾ ਹੈ। ਹੁਣ ਇਹਨਾਂ ਦਾ ਨਿੱਜੀ ਰਿਸ਼ਤਾ, ਖੂਨ ਦਾ ਰਿਸ਼ਤਾ ਜਿਹੜਾ, ਉਹਨੇ ਕੰਪਲੇਂਟ ਲਿਖਾਣੀ ਹੈ। ਅਸੀਂ ਪਿੰਡ ਵੱਲੋਂ ਆਏ ਆ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਮਸਾਂ ਹੀ 45 ਸਾਲ ਦੇ ਹੋਏ, 45।
46 ਸਾਲ, 46 ਸਾਲ।